ਵਰਲਡ ਫੋਟੋਗ੍ਰਾਫਰੀ ਦਿਵਸ ਮਨਾਇਆ ਜਾ ਰਿਹਾ ਅੱਜ ਇੱਕ ਹੋਟਲ ਦੇ ਵਿੱਚ, ਜਿੱਥੇ ਨਕੋਦਰ ਤੋਂ ਇਲਾਵਾ ਪੰਜਾਬ ਭਰ ਦੇ ਜਿਹੜੇ ਫੋਟੋਗ੍ਰਾਫਰ ਵੀਰ ਆ, ਉਹ ਇੱਥੇ ਆਏ ਨੇ। ਪ੍ਰੈਸ ਦਾ ਤੇ ਫੋਟੋਗ੍ਰਾਫਰਾਂ ਦਾ ਇੱਕ ਨਹੁੰ ਮਾਸ ਵਾਲਾ ਹਿੱਸਾ ਆ, ਮੈਂ ਇਹੀ ਕਹਾਂਗਾ, ਕਿਉਂਕਿ ਮੈਂ ਇੱਕ ਪ੍ਰੈਸ ਰਿਪੋਰਟਰ ਹਾਂ। ਫੋਟੋਗ੍ਰਾਫਰੀ ਵੀ ਸਾਡੀ ਲਾਈਨ ਦੇ ਵਿੱਚ ਆਉਂਦੀ ਆ। ਇਹਨਾਂ ਨੇ ਬਹੁਤ ਅੱਛੇ ਅੱਛੇ ਵਿਚਾਰ ਜਿਹੜੇ ਕੀਤੇ ਆ, ਉਹ ਸਾਡੇ ਵੀ ਦਿਲ ਨੂੰ ਲੱਗੇ ਆ। ਮੈਂ ਕੁਝ ਗੱਲਬਾਤ ਇਹਨਾਂ ਨਾਲ ਕਰਾਂਗਾ। ਸਭ ਤੋਂ ਪਹਿਲੇ ਜਿਹੜੇ ਪ੍ਰਧਾਨ ਇੱਥੇ ਨੇ, ਸਰ, ਸਭ ਤੋਂ ਪਹਿਲੇ ਸਵਾਗਤ ਤੁਹਾਡਾ ਏਕਤਾ ਲਹਿਰ ਨਿਊਜ਼ ਤੇ।
ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇੱਕ ਤਾਂ ਜੋ ਵੀ ਚੈਨਲ ਨੂੰ ਦੇਖ ਰਿਹਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਰ, ਅੱਜ ਜਿਹੜਾ ਦਿਵਸ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਸਾਰੇ ਦੇ ਬਾਰੇ?
ਇਹ ਜੀ ਵਰਲਡ ਫੋਟੋਗ੍ਰਾਫੀ ਡੇ ਮਨਾ ਰਹੇ ਹਾਂ ਅਸੀਂ।
ਜੀ।
ਇਹ ਫੋਟੋਗ੍ਰਾਫਰ ਦਾ ਇੱਕ ਕਿਸਮ ਦੀ ਫੋਟੋਗ੍ਰਾਫੀ ਤੇ ਜਨਮ ਮਨਾ ਰਹੇ ਹਾਂ ਅਸੀਂ।
ਜੀ।
ਬਰਥਡੇ ਇਹਨੂੰ ਕਹਿੰਦੇ ਆ, ਵਰਲਡ ਫੋਟੋਗ੍ਰਾਫੀ ਡੇ।
ਜੀ ਜੀ
ਤੇ ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਹਾਂ ਫੋਟੋਗ੍ਰਾਫਰਾਂ ਨੂੰ ਵੀ ਆਪਾਂ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਵੀ ਵਰਲਡ ਫੋਟੋਗ੍ਰਾਫੀ ਡੇ ਮਨਾਈਏ, ਵੀ ਵਰਕ ਵੀ ਆਪਾਂ ਇਕੱਠੇ ਹੋ ਕੇ ਕਰੀਏ, ਸਾਰਾ ਬਹੁਤ ਵਧੀਆ ਤਰੀਕੇ ਨਾਲ ਰਲ ਮਿਲ ਕੇ ਕੰਮ ਕਰੀਏ ਤਾਂ ਬਹੁਤ ਵਧੀਆ ਗੱਲ ਆ। ਕਿਉਂਕਿ ਜਿਹੜਾ ਇੱਕ ਫੋਟੋਗ੍ਰਾਫੀ ਕਿੱਤਾ ਆ ਨਾ, ਜਨਮ ਤੋਂ ਲੈ ਕੇ ਮਰਨ ਤੱਕ ਫੋਟੋਗ੍ਰਾਫਰ ਦੀ ਲੋੜ ਪੈਂਦੀ ਆ।
ਬਿਲਕੁਲ।
ਜਨਮ ਤੋਂ ਤਾਂ ਹੈ ਹੀ, ਮਰਨ ਤੋਂ ਬਾਅਦ ਆਪਾਂ ਉਹਦੀ ਕਿਰਿਆ ਤੇ ਫੋਟੋ ਰੱਖਦੇ ਹਾਂ, ਉਹ ਵੀ ਇੱਕ ਫੋਟੋਗ੍ਰਾਫਰ ਬਣਾਉਂਦਾ ਆ।
ਬਿਲਕੁਲ ਜੀ, ਫੋਟੋ ਰੱਖਦਾ ਇਹ ਮੈਂ ਮੰਨਦਾ ਤੁਹਾਡੀ ਗੱਲ ਨੂੰ।
ਹਾਂਜੀ।
ਅੱਜ ਤੋਂ ਜੇ ਆਪਾਂ ਵੀਹ, ਪੱਚੀ, ਤੀਹ, ਪੈਂਤੀ ਸਾਲ ਪਹਿਲੇ ਚੱਲ ਜਾਈਏ ਤਾਂ ਸ਼ਹਿਰ ਦੇ ਵਿੱਚ ਇੱਕ ਦੋ ਫੋਟੋਗ੍ਰਾਫਰ ਹੁੰਦੇ ਸੀ ਜ਼ਿਆਦਾ ਜ਼ਿਆਦਾ।
ਹਾਂਜੀ।
ਹੁਣ ਤਾਂ ਹਰ ਪਿੰਡ ਦੇ ਵਿੱਚ ਆ। ਤੁਸੀਂ ਗੱਲ ਕੀਤੀ ਆ, ਹੁਣ ਤਾਂ ਕੰਪੀਟੀਸ਼ਨ ਟਾਈਪ ਹੀ ਹੋ ਗਿਆ ਸੀ, ਇਸ ਕਰਕੇ ਤੁਹਾਨੂੰ ਇੱਕ ਯੂਨੀਅਨ ਬਣਾਉਣੀ ਪਈ ਉਹਦੇ ਕਰਕੇ।
ਇਹਦੀ ਜਿਹੜੀ ਯੂਨੀਅਨ ਹੈ ਨਾ, ਪਹਿਲਾਂ ਤਾਂ ਮਾਣ ਦੀ ਗੱਲ ਆ ਸਾਡੇ ਲਈ ਵੀ ਉੱਨੀ ਸੌ ਬਵੰਜਾ ਤੋਂ ਇਹ ਯੂਨੀਅਨ ਬਣੀ ਆ ਜੀ ਸਾਡੀ ਆਜ਼ਾਦ ਭਾਰਤ ਦੀ।
ਜੀ
ਮੈਨੂੰ ਉਮੀਦ ਆ ਵੀ ਕੋਈ ਹੋਰ ਯੂਨੀਅਨ ਨਵੀਂ ਨਹੀਂ ਬਣੀ ਹੋਊਗੀ ਉਸ ਟਾਈਮ ਤੇ ਫੋਟੋਗ੍ਰਾਫੀ ਜੋ ਸਾਡੇ ਬਜ਼ੁਰਗਾਂ ਨੇ ਬਣਾਈ ਆ।
ਜੀ।
ਇਹ ਜਿਹੜੀ ਯੂਨੀਅਨ ਆ, ਜਦੋਂ ਤੋਂ ਹੀ ਲਗਾਤਾਰ ਚੱਲੀ ਆਉਂਦੀ ਆ। ਹੁਣ ਜਿਹੜਾ ਆ ਇਹ ਵੀਹ ਸੌ ਚੌਦਾਂ ਤੋਂ ਲੈ ਕੇ ਬਹੁਤ ਬੁਲੰਦੀਆਂ ਤੇ ਜਾ ਰਹੀ ਆ, ਕਿਉਂਕਿ ਇਹ ਯੂਨੀਅਨ ਦੀ ਸੋਚ ਆ, ਹਰ ਇੱਕ ਫੋਟੋਗ੍ਰਾਫਰ ਲਈ ਸੋਚਦੀ ਆ, ਹਰ ਇੱਕ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਦੀ ਆ। ਤੇ ਸਾਡੀ ਟੀਮ ਦੀ ਇਹ ਕੋਸ਼ਿਸ਼ ਆ, ਵਰਲਡ ਫੋਟੋਗ੍ਰਾਫੀ ਡੇ ਤੇ ਵੀ ਅਸੀਂ ਇਹ ਗੱਲ ਕਹਿ ਰਹੇ ਹਾਂ, ਪਹਿਲਾਂ ਵੀ ਕਹਿੰਦੇ ਆ, ਅਸੀਂ ਸਾਊਂਡ ਪ੍ਰੂਫ ਇੱਕ ਆਪਣੇ ਆਫਿਸ ਜਲੰਧਰ ਦਫ਼ਤਰ ਆ ਸਾਡਾ, ਪੰਜਾਬ ਫੋਟੋਗ੍ਰਾਫੀ ਐਸੋਸੀਏਸ਼ਨ ਦਾ ਹੈੱਡਕੁਆਟਰ ਆ ਜਿਹੜਾ, ਉੱਥੇ ਸਾਊਂਡ ਪ੍ਰੂਫ ਰੂਮ ਬਣਾਇਆ ਇੱਕ। ਉਹਦੇ ਵਿੱਚ ਫੋਟੋਗ੍ਰਾਫਰਾਂ ਨੂੰ ਟੈਕਨੀਕਲੀ ਸਿੱਖਿਆ ਦੇਵਾਂਗੇ ਐਨੀ ਕੈਮਰੇ ਤੇ, ਹਰ ਇੱਕ ਤਰ੍ਹਾਂ ਦੀ ਫੋਟੋਗ੍ਰਾਫੀ ਨਾਲ ਜੋ ਵੀ ਸੰਬੰਧਿਤ ਆ ਉਸ ਵਿਸ਼ੇ ਤੇ।
ਫ੍ਰੀ ਆਫ ਕਾਸਟ ਜੋ ਪੀਪੀਏ ਦਾ ਮੈਂਬਰ ਆ, ਉਹਨੂੰ ਉਹਦੀ ਸਿੱਖਿਆ ਦੇਈ ਜਾਊਗੀ।
ਇੱਕ ਕਸਟਮਰ ਹੁੰਦਾ ਜੀ, ਅੱਜ ਕੱਲ੍ਹ ਉਹ ਕਹਿ ਦਿੰਦਾ ਜੀ ਸਾਡੀਆਂ ਜੀ ਦੋ ਹਜ਼ਾਰ ਫੋਟੋਆਂ ਖਿੱਚ ਦਿਓ, ਉਹ ਚੋਂ ਸਿਲੈਕਟ ਹੁੰਦੀਆਂ ਤਿੰਨ ਸੌ ਚਾਰ ਸੌ।
ਕਸਟਮਰ ਨਹੀਂ ਸਾਨੂੰ ਕਹਿੰਦਾ ਜੀ ਦੋ ਹਜ਼ਾਰ ਤਿੰਨ ਹਜ਼ਾਰ ਖਿੱਚ ਦਿਓ।
ਜੀ।
ਅਸੀਂ ਆਪ ਖਿੱਚਦੇ ਹਾਂ।
ਜੀ।
ਉਹਦੇ 'ਚ ਸਾਡੀ ਅਣਗਹਿਲੀ ਆ ਇਹ, ਕਿਉਂਕਿ ਸਾਨੂੰ ਅਸੀਂ ਪਰਫੈਕਟ ਪਰਫੈਕਟ ਨਹੀਂ ਉਹ ਕੰਮ ਕਰਦੇ।
ਜੀ।
ਸਾਨੂੰ ਆਪਣੇ ਕੰਮ ਦੇ ਉੱਤੇ ਫੋਕਸ ਕਰਨਾ ਚਾਹੀਦਾ। ਜੇ ਅਸੀਂ ਤਿੰਨ ਸੌ ਫੋਟੋ ਦੇਣੀ ਤਾਂ ਅਸੀਂ ਚਾਰ ਸੌ ਖਿੱਚ ਲਈਏ ਵੱਧ ਤੋਂ ਵੱਧ, ਉਹਦੇ 'ਚੋਂ ਸਿਲੈਕਟ ਕਰਾ ਲਈਏ।
ਇੱਕ ਸਰ ਤੁਸੀਂ ਪ੍ਰਧਾਨ ਹੋ, ਇੱਕ ਵੀਡੀਓ ਵੀ ਕੁਝ ਵਾਇਰਲ ਹੋਈਆਂ ਸੀ ਸੋਸ਼ਲ ਮੀਡੀਆ ਤੇ, ਜਦੋਂ ਕੋਈ ਵੱਡੇ ਫ- ਹੋਟਲਾਂ ਦੇ ਵਿੱਚ ਫੰਕਸ਼ਨ ਹੁੰਦਾ, ਫੋਟੋਗ੍ਰਾਫਰਾਂ ਨੂੰ ਕਹਿੰਦੇ ਸਾਈਡ ਤੇ ਬਿਠਾ ਦਿਓ, ਇਹਨਾਂ ਨੂੰ ਖਾਣਾ ਨਹੀਂ ਦੇਣਾ ਜਾਂ ਇਹਨਾਂ ਨੂੰ ਪਾਣੀ ਨਹੀਂ ਦੇਣਾ। ਇਹ ਵੀ ਸ਼ਾਇਦ ਸੋਸ਼ਲ ਮੀਡੀਆ ਤੇ ਕੁਝ ਹੋਇਆ ਸੀ ਵਾਇਰਲ।
ਹਾਂਜੀ, ਮੈਂ ਇੱਕ ਕਲੀਅਰ ਕਰ ਦੇਣਾ ਚਾਹੁੰਦਾ ਜੀ, ਇਹ ਇਹਦੇ ਵਿੱਚ ਬਹੁਤ ਗੱਲਾਂ ਅਫਵਾਹਾਂ ਆ, ਪਰ ਜੇ ਇਹ ਗੱਲ ਕਿਤੇ ਹੋਈ ਆ ਨਾ, ਅਸੀਂ ਇਹ ਕਹਾਂਗੇ, ਇਹਦੀ ਨਿੰਦਿਆ ਕਰਾਂਗੇ ਵੀ ਬਹੁਤ ਮੰਦਭਾਗੀ ਘਟਨਾ ਆ ਇਹ, ਵੀ ਇਹ ਨਹੀਂ ਹੋਣੀ ਚਾਹੀਦੀ। ਉਹਦੇ ਲਈ ਵੀ ਕੁਝ ਫੋਟੋਗ੍ਰਾਫਰ ਭਰਾ ਸਾਡੇ ਜ਼ਿੰਮੇਵਾਰ ਆ।
ਜੀ, ਉਹ ਕਿਸ ਤਰ੍ਹਾਂ?
ਸਾਨੂੰ ਆਪਣੀਆਂ ਜ਼ਿੰਮੇਵਾਰੀਆਂ ਸਮਝਣੀਆਂ ਚਾਹੀਦੀਆਂ। ਅਸੀਂ ਹੋਟਲ 'ਚ ਜਾਂਦੇ ਹਾਂ, ਵੱਡੇ ਫੰਕਸ਼ਨ ਬੁੱਕ ਕਰਦੇ ਹਾਂ, ਉੱਥੇ ਜਾ ਕੇ ਅਸੀਂ ਉਹਨਾਂ ਦੇ ਮੇਨ ਸੋਫੇ ਜਿਹੜੇ ਲੱਗੇ ਆ, ਉਹਨਾਂ ਦੇ ਮੇਨ ਗੈਸਟਾਂ ਦੇ ਲੱਗੇ ਆ, ਅਸੀਂ ਉਹਨਾਂ ਉੱਤੇ ਜਾ ਕੇ ਆਪਣਾ ਸਮਾਨ ਰੱਖ ਦਿੰਦੇ ਹਾਂ।
ਜੀ।
ਅਸੀਂ ਉੱਥੇ ਬਹਿ ਜਾਂਦੇ ਹਾਂ, ਅਸੀਂ ਉੱਥੋਂ ਉੱਠਦੇ ਨਹੀਂ, ਉਹ ਸਮਾਨ ਇੱਕ ਸਾਈਡ ਤੇ ਨਹੀਂ ਰੱਖਦੇ, ਤਾਂ ਸਾਨੂੰ ਉਹ ਕਹਿਣਗੇ ਹੋਟਲਾਂ ਵਾਲੇ ਵੀ ਤੁਸੀਂ ਸਾਈਡ ਤੇ ਹੋ ਜਾਓ।
ਜੀ
ਮੈਨੂੰ ਲਗਭਗ ਪੈਂਤੀ ਕੁ ਸਾਲ ਹੋ ਗਿਆ ਕੰਮ ਕਰਦੇ ਨੂੰ, ਮੈਨੂੰ ਅੱਜ ਤੱਕ ਕਦੇ ਕੋਈ ਪ੍ਰੋਬਲਮ ਨਹੀਂ ਆਈ ਜੀ।
ਜੀ।
ਵੱਡਿਆਂ ਹੋਟਲਾਂ 'ਚ ਕੋਈ ਇਦਾਂ ਦਾ ਹੈ ਨਹੀਂ ਗਾ ਜਿੱਥੇ ਮੈਂ ਕੰਮ ਨਹੀਂ ਕੀਤਾ। ਕਬਾਨਾ ਵਗੈਰਾ ਇਹਨਾਂ ਨੂੰ ਵੱਡੇ ਸਮਝਦੇ ਆ, ਹਵੇਲੀ ਵਗੈਰਾ, ਮਹਾਰਾਜਾ ਲੁਧਿਆਣਾ, ਮੈਂ ਸਾਰੇ ਕੰਮ ਕੀਤਾ। ਕਦੇ ਕਿਸੇ ਨੇ ਸਾਡੇ ਤੋਂ ਕੋਈ ਪਲੇਟ ਨਹੀਂ ਫੜੀ ਤੇ ਸਾਨੂੰ ਕਦੇ ਕਿਸੇ ਨੇ ਰੋਕਿਆ ਨਹੀਂ।
ਜੀ।
ਸਾਡੀਆਂ ਫੋਟੋਗ੍ਰਾਫਰਾਂ ਦੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ ਵੀ ਅਸੀਂ ਆਪਣੇ ਸਟਾਫ ਨੂੰ ਵਧੀਆ ਤਰੀਕੇ ਨਾਲ ਲੈ ਕੇ ਜਾਈਏ ਔਰ ਵਧੀਆ ਤਰੀਕੇ ਨਾਲ ਰਹੀਏ। ਜਦੋਂ ਕਸਟਮਰ ਨਾਲ ਅਸੀਂ ਗੱਲ ਕਰਦੇ ਹਾਂ, ਜੇ ਵੱਡੇ ਹੋਟਲ 'ਚ ਜਾਣਾ, ਅਸੀਂ ਉਹਨਾਂ ਪਹਿਲਾਂ ਕਲੀਅਰ ਗੱਲ ਕਰੀਏ। ਸਾਡੀ ਐਸੋਸੀਏਸ਼ਨ ਨੇ ਐਗਰੀਮੈਂਟ ਬਣਾਇਆ ਆ, ਸਾਡੇ ਜਿਹੜੇ ਮੈਂਬਰ ਆ ਉਹਨਾਂ ਨੂੰ ਐਗਰੀਮੈਂਟ ਕਰਕੇ ਜਾਣਾ ਚਾਹੀਦਾ, ਕਦੇ ਰੌਲਾ ਹੀ ਨਹੀਂ ਪੈ ਸਕਦਾ ਇਸ ਚੀਜ਼ ਦਾ।
ਜੀ ਸਰ, ਨਕੋਦਰ ਦੇ ਵਿੱਚ ਅੱਜ ਇੱਕ ਕਲੱਬ ਤੁਸੀਂ ਯਾਨੀ ਕਿ ਯੂਨੀਅਨ ਆਪਣੀ ਬਣਾਈ ਆ, ਕੀ ਮੈਸੇਜ ਹੈ ਜੀ ਨਕੋਦਰ ਦੇ ਨਾਲ?
ਇਹ ਨਕੋਦਰ ਦੀ ਫੋਟੋ, ਇਹ ਜਿਹੜੀ ਸਾਡੀ ਇਕਾਈ ਆ ਜੀ ਪ- ਪੰਜਾਬ ਫੋਟੋਗ੍ਰਾਫੀ ਐਸੋਸੀਏਸ਼ਨ ਦੀ, ਅੱਜ ਨਵੀਂ ਨਹੀਂ ਬਣਾਈ ਗਈ ਜੀ, ਪਹਿਲਾਂ ਚੱਲੀ ਆਉਂਦੀ ਆ ਇਹ।
ਪਹਿਲੇ ਚੱਲੀ ਹੁੰਦੀ ਹੈ।
ਪਹਿਲਾਂ ਚੱਲੀ ਆਉਂਦੀ ਆ।
ਜੀ।
ਅੱਜ ਇਹਨਾਂ ਨੇ ਆਪਣਾ ਛੋਟਾ ਜਿਹਾ ਫੰਕਸ਼ਨ ਰੱਖਿਆ ਕੱਲ ਰੱਖੜੀ ਕਰਕੇ ਵੀ ਵਰਲਡ ਫੋਟੋਗ੍ਰਾਫੀ ਡੇ ਆ ਜਿਹੜਾ, ਅਸੀਂ ਇੱਕ ਦਿਨ ਪਹਿਲਾਂ ਮਨਾਈਏ। ਮੈਂ ਇਹਨਾਂ ਦੀ ਬਹੁਤ ਤਾਰੀਫ ਕਰਦਾ, ਇਹਨਾਂ ਨੇ ਬਹੁਤ ਵਧੀਆ ਸਾਰਿਆਂ ਨੇ ਇਕੱਠੇ ਹੋ ਕੇ ਇਹ ਵਰਲਡ ਫੋਟੋਗ੍ਰਾਫੀ ਡੇ ਮਨਾਉਣ ਦਾ ਇਹਦਾ ਕੀਤਾ ਤੇ ਅੱਜ ਮਨਾ ਰਹੇ ਆ। ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਕੀ ਸ਼ੁਭ ਨਾਮ ਜੀ?
ਜੁਝਾਰ ਸਿੰਘ ਜੀ, ਪੰਜਾਬ ਫੋਟੋਗ੍ਰਾਫੀ ਐਸੋਸੀਏਸ਼ਨ ਤੋਂ ਸੀਨੀਅਰ ਵਾਈਸ ਪ੍ਰਧਾਨ।
ਜੀ, thank you sir. ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਤੇ sir.
Thank you, thank you, thank you.
ਨਾਮ ਦੱਸਿਓ ਜੀ ਸਰ ਆਪਣਾ।
Jagminder Singh, central zone ਪ੍ਰਧਾਨ, ਪੀਪੀਏ।
ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਦਿਵਸ ਤੇ?
ਅੱਜ ਦੇ ਦਿਵਸ ਤੇ ਮੈਂ ਇਹੀ ਮੇਨ ਤਾਂ ਸਾਰਿਆਂ ਨੂੰ ਵਰਲਡ ਫੋਟੋਗ੍ਰਾਫੀ ਡੇ ਤੇ ਇਹੀ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਨਾਲ ਜੁੜੀਏ, ਤਾਂ ਕਿ ਆਪਣੇ ਆਪਣੇ ਫੋਟੋਗ੍ਰਾਫੀ ਭਾਈਚਾਰੇ ਦੀ ਮਜ਼ਬੂਤੀ ਦਾ ਸਬੂਤ ਦਈਏ, ਆਪਣੀ ਯੂਨੀਅਨ ਨੂੰ ਹੋਰ ਮਜ਼ਬੂਤ ਕਰੀਏ, ਤਾਂ ਕਿ ਆਉਣ ਵਾਲੀਆਂ ਕਿਸੇ ਵੀ ਫੋਟੋਗ੍ਰਾਫੀ ਖਿੱਤੇ 'ਚ ਜਿਹੜੀਆਂ ਮੁਸ਼ਕਲਾਂ, ਉਹਨਾਂ ਨਾਲ ਆਪਾਂ ਰਲ ਮਿਲ ਕੇ ਉਹਨਾਂ ਦਾ ਸਾਹਮਣਾ ਕਰ ਸਕੀਏ।
ਜੀ। ਅ, ਨਕੋਦਰ ਅੱਜ ਕੋਈ ਅਹੁਦੇਦਾਰ ਬਣਾਏ ਜਾਂ ਪਹਿਲੇ ਜਿਹੜੇ ਟੀਮ ਬਣੀ ਪਹਿਲਾਂ ਚੱਲਦੇ?
ਨਕੋਦਰ ਦੀ ਯੂਨੀਅਨ ਸਾਡੀ ਪਹਿਲਾਂ ਹੀ ਚੱਲ ਰਹੀ ਆ। ਨਕੋਦਰ ਦੇ ਪ੍ਰਧਾਨ ਸਾਹਿਬ ਆ ਜਿਹੜੇ ਹਾਕਮ ਸਿੰਘ, ਉਹ ਆਲਰੇਡੀ ਸਾਡੇ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਪੂਰੇ ਜਲੰਧਰ ਦੇ ਵੀ ਪ੍ਰਧਾਨ ਹੈ, ਜਲੰਧਰ ਜ਼ਿਲ੍ਹੇ ਦੇ ਵੀ ਪ੍ਰਧਾਨ ਆ। ਇੱਥੋਂ ਹੀ ਸਾਡੇ ਜੋਗੇਸ਼ ਕੁਮਾਰ ਜੀ, ਉਹ ਸੈਂਟਰਲ ਜ਼ੋਨ ਦੇ ਵਿੱਚ ਵੀ ਸਾਡੇ ਨਾਲ ਸੈਕਟਰੀ ਨੇ, ਤੇ ਨਾਲ ਹੀ ਸੋਨੀ ਗਿੱਲ ਜੀ ਜੋ ਸਾਡੇ ਵਰਕਿੰਗ ਕਮੇਟੀ ਮੈਂਬਰ ਨੇ ਪੰਜਾਬ ਦੀ ਟੀਮ 'ਚ। ਸੋ ਨਕੋਦਰ ਦੇ ਵਿੱਚੋਂ ਤਿੰਨ ਚਾਰ ਅਹੁਦੇਦਾਰ ਸਾਡੇ ਤੋਂ ਉੱਪਰ ਨਕੋਦਰ ਤੋਂ ਬਾਹਰ ਵੀ ਪੂਰੇ ਪੰਜਾਬ 'ਚ ਵੀ ਆਪਣੀਆਂ ਸੇਵਾਵਾਂ ਦਿੰਦੇ ਆ। ਇਹ ਪੀਪੀਏ ਦੀ ਬਦੌਲਤ ਆ, ਸਾਰਿਆਂ ਨਾਲ ਮਿਲਣ ਦਾ, ਵਰਤਣ ਦਾ, ਵਿਚਰਨ ਦਾ ਮੌਕਾ ਮਿਲਦਾ।
ਸਾਡੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ। ਅੱਜ ਕੀ ਕਹਿਣਾ ਚਾਹੋਗੇ ਆਪਣੇ?
ਅਸੀਂ ਵਰਲਡ ਫੋਟੋਗ੍ਰਾਫਰ ਦੇ ਸਾਰੇ ਫੋਟੋਗ੍ਰਾਫਰਾਂ ਨੂੰ ਨਕੋਦਰ ਯੂਨਿਟ ਵੱਲੋਂ, ਸਾਰਿਆਂ ਨੂੰ ਪੰਜਾਬ ਯੂਨਿਟ ਵੱਲੋਂ ਸਾਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ।
ਅ, ਔਰ ਅੱਜ ਅ, ਇੱਥੇ ਤੁਸੀਂ ਇੱਕ ਮੀਟਿੰਗ ਕੀਤੀ ਆ, ਕਿੱਦਾਂ ਦਾ ਰਿਸਪੌਂਸ ਮਿਲਿਆ?
ਅੱਜ ਅਸੀਂ ਇੱਕ ਡਾਇਰੀ ਲਾਂਚ ਕੀਤੀ ਆ, ਇੱਕ ਲੇਟ ਲਿਸਟ ਲਾਂਚ ਕੀਤੀ ਆ, ਇੱਕ ਅਸੀਂ ਕੇਕ ਕੱਟਣਾ ਵਾ, ਕੇਕ ਕੱਟ ਕੇ ਸਾਰਿਆਂ ਨੂੰ ਫੋਟੋਗ੍ਰਾਫਰ ਡੇ ਅਸੀਂ ਮਨਾਉਣਾ ਵਾ।
ਤੋ ਬਹੁਤ ਬਹੁਤ ਸ਼ੁਕਰੀਆ ਜੀ। ਉਹ ਤਸਵੀਰਾਂ ਤੁਹਾਨੂੰ ਇੱਕ ਹੋਟਲ ਤੋਂ ਦਿਖਾ ਰਹੇ ਜਿੱਥੇ ਅੱਜ ਵਰਲਡ ਫੋਟੋਗ੍ਰਾਫਰੀ ਦਿਨ ਮਨਾਇਆ ਜਾ ਰਿਹਾ ਵਾ, ਜਿੱਥੇ ਕਿ ਪੰਜਾਬ ਭਰ ਦੇ ਵਿੱਚੋਂ ਇੱਥੇ ਫੋਟੋਗ੍ਰਾਫਰ ਅ, ਸ਼ਾਮਲ ਹੋਇਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।